ਅੱਪਾ ਜੀ ਮੈਂ ਕਿਹਾ ਤੁਹਾਡੇ ਨਾਲ ਵਾਦਾ ਕੀਤਾ ਹੈ ਕਿ ਆਪਣਾ ਮੁਰਗੰਡਾ ਟੇਕਰ ਤੁਹਾਨੂੰ ਦਿਖਾਵਾਂਗੇ ਸ਼ੌਕ ਕਰਾਵਾਂਗੇ ਇਹਨੂੰ ਥੋੜਾ ਬਾਹਰ ਕੱਢਾਂਗੇ ਤੇ ਆਪਾਂ ਇਹਨੂੰ ਲਿਆ ਖੋਲ ਉਹ ਫਿਰਦੀ ਆਪਣੀ ਮੁਰਗੀ ਚੰਨੋ ਤੇ ਉਹ ਦੋਨੇ ਮੁਰਗੀਆਂ ਮੇਰਾ ਇਹਦੇ ਨਾਲੋ ਲਾਈਆਂ ਹੋਈਆਂ ਆ ਮੈਂ ਤੁਹਾਨੂੰ ਦੱਸਿਆ ਸੀਗਾ ਲੇਕਿਨ ਉਹ ਫੇਰ ਦੁਬਾਰਾ ਉਹਦੇ ਨਾਲ ਹੀ ਫਿਰਨ ਲੱਪੀਆਂ ਇਹ ਪੀਲੇ ਮੁਰਗੇ ਹਿਟਲਰ ਨਾਲ ਫਿਰਨਦੀਆਂ ਠੀਕ ਆ ਇਹ ਲਾਈਆਂ ਲਾਈ ਹੋਈ ਸਿਰਫ ਆਹੀ ਮੁਰਗੀ ਆ ਇਹਦੇ ਨਾਲ ਆਪਾਂ ਚੰਨੋ ਕਿਹ ਮੁਰਗੀਆਂ ਦੋਵੇਂ ਨਾਲ ਆਈਆਂ ਨਹੀਂ ਆ ਇਹ ਪਹਿਲਾਂ ਇਹਦੇ ਨਾਲ ਲੱਗੀਆਂ ਹੋਈਆਂ ਇਹਨਾਂ ਨੂੰ ਹੁਣ ਆਪਾਂ ਲਾਇਆ ਹੋਇਆ ਇਹ ਪੀਲੇ ਮੁਰਗੇ ਨਾਲ ਪਾਈਆਂ ਹੋਈਆਂ ਇਹਨਾਂ ਨੂੰ ਆਪਾਂ ਬੰਦ ਕਰ ਧਮਾਗੇ ਠੀਕ ਹੈ ਬਾਕੀ ਕਰਿਓ ਸ਼ੌਂਕ ਜੋੜੀ ਦਾ ਇਹ ਜੋੜੀ ਦੇ ਬੱਚਿਆਂ ਦਾ ਸ਼ੌਂਕ ਕਰੋਨਾ ਤੁਹਾਨੂੰ ਹਾਂ ਉਹ ਦੋ ਮੁਰਗੀਆਂ ਨਾਲ ਇਹਦੇ ਬੱਚੇ ਅੰਡੇ ਵਿੱਚ ਲੈ ਹੜਿਆ ਉਹ ਦੁਬਾਰਾ ਹੁਣ ਪੀਲੇ ਨਾਲ ਲਾਈਆਂ ਤੇ ਇਹਦੇ ਨਾਲ ਨਹੀਂ ਲਾਵਾਂਗੇ ਹੁਣ ਠੀਕ ਹੈ ਤੇ ਸਵੇਰੇ ਸਵੇਰੇ ਕੇ ਰਾਤੀ ਆਪਾਂ ਸ਼ੌਂਕ ਕਰਾਇਏ ਇਹਦੇ ਪੱਠੇ ਦਾ ਤੁਹਾਨੂੰ ਲੈਸ ਗਿਆ ਸਟੇਟਸ ਏਸੀਓਡੀ ਦਾ ਹੀ ਪੱਠਾ ਸੀਗਾ ਉਹ ਠੀਕ ਹੈ ਕਰਿਓ ਸ਼ੌਂਕ ਜਾਂ ਤੀਕਾ ਜੁੜੀ ਦਾ ਇਹਦਾ ਇਹਨਾਂ ਨੂੰ ਆਪਾਂ ਖੋਲ ਕੇ ਜਾਵਾਂਗੇ ਤੁਹਾਡੇ ਟਾਈਮ ਲਈ ਕੋ ਮੁਰਗੀ ਜਿਹੜੀ ਹੈ ਨਾ ਇਹ ਬੱਚੇ ਕੱਢ ਗਈ ਹੈ ਤੇ ਦੁਬਾਰਾ ਫਿਰ ਆਪਣਾ ਜਿਹੜਾ ਵੇਟਬੂਟ ਕਵਰ ਕਰ ਲੂਗੀ ਹਨਾ ਉਹ ਕਵਰ ਹੋ ਜਾਊਗਾ ਵੇਟ ਤੇ ਦੁਬਾਰਾ ਫਿਰ ਦੁਬਾਰਾ ਆਂਡਿਆਂ ਦੇ ਆਜੂਗੀ ਠੀਕ ਹੈ ਇਹ ਜੁੜੀ ਦਿੱਤੀ ਆਪਾਂ ਖੋਲ ਮੁਰਗਾ ਪੂਰਾ ਘਰ ਮੇ ਹੈ ਫੋਲ ਕਰ ਮੈਂ ਨੂੰ ਕੋਈ ਸਮਾਨ ਸਮੁੰਦ ਦੇਣ ਦੀ ਐਕਸਟਰਾ ਕੋਈ ਲੋਡ ਨਹੀਂ ਹੈਗੀ ਠੀਕ ਹੈ ਮਿੱਟੀ ਦੇ ਵਿੱਚ ਪੈਰ ਮਾਰਨਦੇ ਆ ਕਿਉਂਕਿ ਘਟੂ ਘਟ ਜਾ ਰਹੀ ਨਹੀਂ ਪੰਜ 6 ਦਿਨ ਹੋ ਗਏ ਆ ਅੰਦਰੀ ਦਾੜੀ ਹੀ ਜੜੀ ਇਹੋ ਕੋਲਦਾ ਨਹੀਂ ਇਹਨਾਂ ਨੂੰ ਮੈਂ ਕੋਈ ਟਾਈਮ ਘਟ ਮਿਲਦਾ ਯਾਰ ਅੱਜ ਥੋੜਾ ਕੰਮ ਤੋਂ ਪਹਿਲਾਂ ਵਿਲਾ ਹੋ ਗਿਆ ਹੀ ਟਾਈਮ ਨਾਲ ਤੇ ਮੈਂ ਕਿਹਾ ਚਲੋ ਸ਼ੌਕ ਕਰਦੇ ਆ ਇਹਨਾਂ ਨੂੰ ਨਾਲੇ ਸ਼ੌਕ ਕਰਾਉਨੇ ਆ ਦੋਸਤਾਂ ਨੂੰ ਇਹਨਾਂ ਦਾ ਤੇ ਇਹਨਾਂ ਨੂੰ ਆਪਾਂ ਖੋਲਦੇ ਆ ਕਿਉਂਕਿ ਯਾਰ ਜਿਵੇਂ ਬੰਦਾ ਆ ਇਵੇਂ ਹੀ ਜਾਨਵਰ ਆ ਕਿਉਂਕਿ ਜੇ ਆਪਾਂ ਇਹਨਾਂ ਨੂੰ ਬੰਦ ਰੱਖਾਂਗੇ ਖੋਲਾਗੇ ਨਹੀਂ ਆ ਨਾ ਤੇ ਅੰਦਰ ਇੱਕ ਤਰ੍ਹਾਂ ਦੇ ਘੁੱਟਰ ਮਹਿਸੂਸ ਕਰਨ ਲੱਪੈਂਦੇ ਬੰਦ ਰਹਿ ਕੇ ਠੀਕ ਹੈ ਇਹ ਮੁਰਗੀ ਇੱਧਰ ਆ ਉਹ ਅੰਡਰ ਡੈਗਰ ਉਧਰ ਚਲ ਗਿਆ ਉਹਨੂੰ ਇੱਧਰ ਲੈ ਕੇ ਆਉਣਾ ਪਈ ਯਾਰ ਇਹ ਚੰਨੋ ਇੱਧਰ ਫਿਰਦੀ ਆ ਉਹ ਮਾਮਾ ਆਪ ਉਧਰ ਤੁਰਿਆ ਫਿਰਦਾ ਚਲੋ ਇੱਧਰ ਠੀਕ ਹੈ ਆ ਮੁਰਗੀਆਂ ਨੂੰ ਬੁਲਾਉਣ ਗਿਆ ਵੀ ਤੁਸੀਂ ਉਧਰ ਘਰਦੋ ਲੱਗੀਆਂ ਇਹ ਨਹੀਂ ਤੇ ਨਾ ਮਾਮਾ ਇਹ ਉਧਰ ਲੱਗੀਆਂ ਆ ਹੁਣ ਹਿਟਲਰ ਹਿਟਲਰ ਲੈਣ ਦੇ ਬੱਚੇ ਇਹਨਾਂ ਦੇ ਲੈਣੇ ਆਪਾਂ ਤੂੰ ਚੱਲ ਉਧਰ ਚੰਨੋ ਮੁਰਗੀ ਦੇ ਬੱਚੇ ਤੇ ਨਾਲ ਲੈਣੇ ਆਪਾਂ ਤੂੰ ਉਧਰ ਚੱਲ ਨਹੀਂ ਐਵੇਂ ਹੀ ਬਿਨਾ ਕੋ ਲੋ ਲੈਰ ਗੱਡੀ ਜਾਂਦਾ ਹੁਣ ਇਹਨਾਂ ਮੁਰਗੀ ਨੂੰ ਲੈ ਕੇ ਆਉਣ ਕਹਿੰਦਾ ਆਇਆ ਚਲੀਏ ਲੈ ਠੀਕ ਹੈ ਦੋਸਤ ਕਾ ਵੀ ਆਪਾਂ ਜਦੋਂ ਸ਼ੌਂਕ ਕਰਵਾਈਦਾ ਤੇ ਫੋਨ ਕਰਕੇ ਇਹਦੇ ਬੱਚਿਆਂ ਦਾ ਪੁੱਛਦੇ ਆ ਆਪਾਂ ਸ਼ੌਂਕ ਕਰਵਾਵਾਂਗੇ ਤੁਹਾਨੂੰ ਦਾ ਸ਼ੌਂਕ ਪੂਰਾ ਕਰਾਂਗੇ ਲੇਕਿਨ ਇਹਦੇ ਬੱਚੇ ਯਾਰ ਪਹਿਲੀ ਦਿਰੀ ਦੇ ਲਾਗੇ ਛੱਗੇ ਹੋਣੇ ਆਗੇ ਇੱਕ ਮੁਰਗੀ ਦੇ ਥੱਲੇ ਹੈਗੇ 12 ਤਰਾਂ ਅੰਡੇ ਜਿਨ੍ਹਾਂ ਵਿੱਚੋਂ ਇਹਦੇ ਬੱਚੇ ਮੋਜਰ ਦੇਖੋ ਕਿੰਨੇ ਬਣਦੇ ਆ ਠੀਕ ਹੈ ਤੇ ਇੱਕ ਮੁਰਗੀ ਬਾਅਦ ਚ ਬਿਠਾਈ ਆ ਉਹਦੇ ਥੱਲੇ ਵੀ ਜਿਹੜੀਆਂ ਦੋ ਮੁਰਗੀਆਂ ਨਾ ਲਗੀਆਂ ਉਹਦੇ ਅੰਡੇ ਪਾਏ ਆ ਆਪਾਂ ਔਰ ਦੇਖੋ ਉਹਨੂੰ ਕੁੱਟਣ ਦੀ ਕਿੰਨੀ ਗਾਲੀ ਆ ਓਏ ਮੰਮਾ ਬੁढ़ा ਹੋ ਗਿਆ ਹੁਣ ਵੀ ਉਹੀ ਗੱਲਾਂ ਬਾਤਾਂ ਜਵਾਨੀ ਵਾਲੀਆਂ ਭਾਲਦਾ ਜਾਨਵਰ ਕੁੱਟੀ ਜਨਾ ਹੁਣ ਹਕਾਰੂ ਉੱਚੇ ਥਾਂ ਖੜ ਕੇ ਪੱਲੇ ਕੁੱਟੂਗਾ ਘੜੀ ਕੁੱਟਨੇ ਪੱਲੇ ਆਪਣੀ ਪੂਰੀ ਚੌੜ ਦਿਖਾ ਰਿਆ ਵਾਇਰਾਂ ਰੁੱਲੇ ਆ ਲੈ ਪੈਣੀਆਂ ਓਏ ਹਟ ਬਾਰੇ ਰੂਲਾ ਆਪਣੀ ਗੱਲ ਵੀ ਮਾਦੀ ਹੈ ਇਹ ਹੁਣ ਪੀਲੇ ਨਾਲ ਲਈ ਹੈ ਇਹਦੇ ਨਾਲ ਲਾਤੀ ਇਹਦੇ ਨਾਲ ਅੰਡੇ ਲੈਟਿਆਂ ਮੈਂ ਇਹਦੇ ਅੰਡੇ ਪਾਏ ਹੋਏ ਆ ਜਿਹੜੀ ਉਧਰ ਲਿਆ ਕੇ ਮੁਰਗੀ ਬਿਠਾਈਆਂ ਅੰਡੇ ਆਦੇ ਹਨ ਧਾਨੇ ਦੇ ਬੇਟੀ ਬਿਠਾਈ ਲੈ ਕੇ ਆਏ ਆ ਆਪਾਂ ਮੁਰਗੀ ਇੱਕ ਵੱਡੀ ਮੁਰਗੀ ਆ ਔਰ ਥੱਲੇ 24 25 ਅੰਡੇ ਪਾਏ ਆ ਦੇਖੋ ਕਿੰਨੇ ਅੰਡੇ ਚ ਬੱਚੇ ਬਣਦੇ ਆ ਬਾਕੀ ਬਾਬਾ ਨਾਲ ਸੁੱਖ ਰੱਖੇ ਉਮੀਦ ਆ ਆਪਾਂ ਚੰਗੇ ਰਿਜ਼ਲਟ ਦੀ ਕਰਦੇ ਆ ਬਾਕੀ ਜੋ ਮਾਲਕ ਨੇ ਦੇਣਾ ਉਹੀ ਮਿਲਣਾ ਠੀਕ ਆ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰ ਸਕਦੇ ਆ ਠੀਕ ਐ ਜੋ ਦੇਣਾ ਮਾਲਕ ਨੇ ਉਹ ਦੀ ਦੇਣਾ ਠੀਕ ਐ ਆਪਾਂ ਮਿਹਨਤ ਕਰ ਸਕਦੇ ਆ ਠੀਕ ਐ ਬਾਕੀ ਜੋ ਫਲ ਦੇਣਾ ਉਹ ਮਾਲਕ ਨੇ ਦੇਣਾ ਕਿੱਦਾਂ ਦੇ ਬੱਚੇ ਬਣਨੇ ਆ ਠੀਕ ਐ ਮੋਜਰ ਬਣਨੇ ਜਾਂ ਮੋਜ ਤੋਂ ਬਣਾ ਬਣਨੇ ਆ ਅਜੇ ਵੀ ਜਵਾਨੀ ਵਾਲੀਆਂ ਗੱਲਾਂ ਬਾਤਾਂ ਕਰਦਾ ਵੀ ਮੈਂ ਪੂਰਾ ਅਜੇ ਵੀ ਜਵਾਨ ਹੀ ਆ ਐਵੇਂ ਹੀ ਲਹਿਰ ਗੱਡੀ ਜਾਂਦਾ ਚੰਨੋ ਉਧਰ ਫਿਰਦੀ ਐ ਜਿੱਲਾ ਚੰਨੋ ਕੋ ਚਲ ਜਾ ਕੱਲੀ ਐ ਉਧਰ ਤੂੰ ਵੀ ਚੱਲ ਜਾ ਕੇ ਮਿੱਟੀ 'ਚ ਲੇਟ ਠੀਕ ਐ ਬਾਕੀ ਯਾਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਯਾਰ 260 ਤੇ ਜਾ ਕੇ ਸੂਈ ਰੁਕ ਗਈ ਆ ਠੀਕ ਆ ਕਿਉਂਕਿ ਜੇ ਤੁਸੀਂ ਆਪਣੇ ਜਾਨਵਰਾਂ ਨੂੰ ਦੇਖਣਾ ਚਾਹੁੰਦੇ ਆ ਕਿਉਂਕਿ ਮੈਂ ਯਾਰ ਉਦਾ ਘਟ ਦਿਖਾਉਣਾ ਜਾਨਵਰ YouTube ਤੇ ਲੰਬਾ ਬਲੌਗ ਚੱਲ ਜਾਂਦਾ ਵਧੀਆ YouTube ਤੇ ਦੇਖਿਆ ਕਰੋ ਠੀਕ ਆ ਤੇ ਜੇ YouTube ਤੇ ਜਾਨਵਰ ਦੇਖਣੇ ਆ ਤੇ ਯਾਰ YouTube ਨੂੰ ਫਿਰ ਮੇਰੇ ਚੈਨਲ ਨੂੰ ਆਪਣੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਨਾ ਤੇ ਉਹ ਮੇਰੇ ਚੈਨਲ ਨੂੰ ਥੋੜਾ ਜਿਹਾ ਉੱਪਰ ਨੂੰ ਲੈ ਗਿਆ ਉਹ ਘੱਟੋ ਘੱਟ 10000 ਰੁਪਏ ਦਾ ਪਹੁੰਚੇ ਯਾਰ ਤੇ ਉਹਦਾ 260 ਤੇ ਹੀ ਆ ਕੇ ਰੁਕ ਗਿਆ ਆ ਪਲਾਓ ਯਾਰ ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਉਹਨੂੰ ਸਬਸਕ੍ਰਾਈਬ ਕਰੋ ਤੇ ਕਰਾਓ ਆਪਣੇ ਯਾਰਾਂ ਦੋਸਤਾਂ ਤੋਂ ਵੀ ਫੇਰ ਹੀ ਆਪਾਂ ਸ਼ੌਂਕ ਕਰਾਂਗੇ ਨਾਲੇ ਤੁਹਾਨੂੰ ਕਰਾਵਾਂਗੇ ਬਾਕੀ ਇਹ ਸੀ ਅਨਬਦੀ ਬਰੀਡ ਲਈ ਮੈਂ ਦੇਖਦਾ ਆਂ ਮੈਂ ਜਾਣਾ ਆ ਮੈਂ ਮੁਰਗੀ ਲੱਭਦਾ ਪਿਆ ਯਾਰ ਇਹਦੇ ਲਈ ਇੱਕ ਹੋਰ ਤੇ ਦੇਖਦੇ ਆ ਜੇ ਸ਼ਾਹ ਕਾਲੀ ਮੁਰਗੀ ਜਿੱਦਾਂ ਹੀ ਮੈਂ ਚਾਹੁੰਨਾ ਆ ਨਾ ਜੋ ਕੁਆਲਿਟੀ ਮੈਂ ਚਾਹੁੰਨਾ ਉਹਦੇ ਇੱਕ ਦਾ ਕਤਰੀਆਂ ਦਿੰਦਾ ਪਿਆ ਪੂਰੀਆਂ ਜਵਾਨੀ ਵਾਲੀਆਂ ਗੱਲਾਂ ਵਾਤਾ ਦਿਖਾਉਂਦਾ ਪਿਆ ਵੀ ਜਿੱਦਾਂ ਮੈਂ ਹਜੇ ਵੀ ਜਵਾਨ ਹੀ ਆ ਤੇ ਜਿਵੇਂ ਦੀ ਮੈਂ ਮੁਰਗੀ ਰੋਜੀ ਦੇ ਟਾਇਬ ਦੀ ਲੱਭਦਾ ਪਿਆ ਤੈਨੂੰ ਤਾਂ ਚਲੋ ਹੈਗੀ ਆ ਮੁਰਗੀ ਇੱਕ ਆਪਣੇ ਕੋ ਹੈਗੀ ਆ ਸ਼ਾਹ ਕਾਲੀ ਇੱਕ ਦੂਜੀ ਹੈਗੀ ਆ ਜਿਹਦੀ ਧੀ ਆ ਉਹ ਬਠਾਈ ਜਾਣਿਆ ਤੇ ਉਧਰ ਬੈਠੀ ਆ ਤੇ ਮੈਂ ਚਾਹੁੰਨਾ ਇੱਕ ਮੁਰਗੀ ਆ ਨਾ ਮਿਸ ਰੋਜੀ ਦੇ ਟਾਇਬ ਦੀ ਮੈਂ ਮੈਂ ਸਟੇਟਸ ਵੀ ਲਾਇਆ ਸੀ ਮੈਂ ਕਿਹਾ ਜਿਹਨਾਂ ਦੋਸਤਾਂ ਕੋ ਆਪਣੀ ਬਰੀਡ ਗਈ ਆ ਕਰਾ ਦਿਓ ਸ਼ੌਂਕ ਪਰ ਨਹੀਂ ਇੱਕ ਦੂਸਰੇ ਨੇ ਕਿਹਾ ਵੀ ਮੇਤੋ ਪਈਆ ਬਾਕੀ ਜਿਹਨਾਂ ਦੇ ਕੋਲ ਪਈਆ ਉਹਨਾਂ ਨੇ ਕਰਿਆ ਕਿੱਥੇ ਗਾਂ ਨਸਲ ਦੇ ਦੂ ਦਿੱਤੀ ਜਾ ਕਿਨਾਂ ਕੋਈ ਰਿਪਲਾਈ ਨਹੀਂ ਆ ਚਲੋ ਕੋਈ ਗੱਲ ਨਹੀਂ ਟਾਈਮ ਵੀ ਬਹੁ ਗਿਆ ਯਾਰ ਰੋਜੀ ਨੂੰ ਮਰੀ ਨੂੰ ਵੀ ਘਟੋ ਘਟ ਮੇਰੇ ਹਿਸਾਬ ਨਾਲ 1.5 ਸਾਲ ਹੋ ਗਿਆ ਸਾਲ 1.5 ਚਲੋ ਦੇਖਦੇ ਆ ਉਹਦੇ ਹਿਸਾਬ ਦੀ ਕੋਈ ਮੁਰਗੀ ਮਿਲੀ ਜਿਹੜੀ ਇਸ ਮੁਰਗੇ ਨਾਲ ਫਿੱਟ ਬੈਠਦੀ ਹੋਈ ਸ਼ਾਹ ਕਾਲੀ ਜਿੱਦਾਂ ਦੀ ਮੈਂ ਚਾਹਨਾ ਤੇ ਮੈਂ ਤੁਹਾਨੂੰ ਜ਼ਰੂਰ ਉਹ ਚੀਜ਼ ਦੁਬਾਰਾ ਬਣਾ ਕੇ ਦਊਗਾ ਠੀਕ ਹੈ ਜਿੱਦਾਂ ਇਹਦੇ ਪਹਿਲਾਂ ਬੱਚੇ ਬਣਾਏ ਸੀ ਚੰਨੋ ਨਾਲ ਦੰਦਾ ਬੱਚੇ ਚੰਗੇ ਦਿੰਦਾ ਆ ਪਰ ਚੰਨੋ ਨਾਲ ਆਪਣੇ ਕਿਉਂਕਿ ਫਿਰ ਬਾਅਦ ਵਿੱਚ ਮੈਂ ਪੀਲਾ ਮੁਰਗਾ ਵੀ ਲਾ ਦਿੰਦਾ ਤੇ ਮੈਂ ਉਹ ਮੁਰਗੀ ਲੈਣੀ ਚਾਹੁੰਦਾ ਆ ਸ਼ਾਗ ਵਾਲੀ ਜਿਹੜੀ ਇੱਕੋ ਇੰਨਾ ਹੀ ਲਾਵਾਂ ਬਸ ਉਸ ਤੋਂ ਬਾਅਦ ਪੀਲੇ ਮੁਰਗੇ ਨਾਲ ਲਾਵਾਂ ਜਿੱਦਾਂ ਅਗੇ ਮਿਸ ਰੋਜੀ ਸੀਗੀ ਤਿੰਨ ਚਾਰ ਸਾਲ ਇਹਦੇ ਨਾਲ ਹੀ ਲਗਾਤਾਰ ਬੱਚੇ ਲੈ ਆਉਦੇ ਆ ਆਪਾਂ ਠੀਕ ਆ ਕੋਈ ਉਹਦੇ ਬੱਚੇ ਹੁੰਦੇ 12 13 ਦਿੰਦੇ ਨਾਲ ਹੀ ਬੱਚੇ ਲਾ ਦਿੰਦੇ ਸੀ ਤੇ ਫਿਰ ਬਰੀਡ ਤੇ ਲਾ ਦਿੰਦੇ ਸੀ ਉਹਨੂੰ ਕਟਕਾਟੋ 12ਵੀਂ 13ਵੀਂ ਝੋਲ ਆਪਣੇ ਕੋ ਦੇ ਗਏ 12 13 ਝੋਲਾ ਦਿੱਤੀਆਂ ਤੇ ਬੱਚੇ ਬੜੇ ਸੇਲ ਕੀਤੇ ਯਾਰ ਉਹਦੇ ਜਿਹੜਾ ਦੋਸਤਾ ਤੋਂ ਗਿਆ ਯਾਨੀ ਕਿ ਨਜ਼ਾਰਾ ਬਣਿਆ ਉਹਨੇ ਬੱਚਿਆਂ ਵਾਲਾ ਸ਼ੀਸ਼ਾ ਮੁਰਗੀ ਸਾਰੇ ਜੇ ਉਹਦੇ ਮੈਂ ਆਪਣੇ ਜਾਨਵਰ ਦੀ ਆਪਾਂ ਆਪਣੇ ਮੂੰਹ ਸਫਤ ਨਹੀਂ ਕਰਦੇ ਪਰ ਉਹ ਮੁਰਗੀ ਮਰ ਗਈ ਆ ਮਰੇ ਹੋਏ ਜਾਨਵਰ ਦੀ ਸਫਤ ਕਰ ਲੈਣੀ ਕੋਈ ਵੱਡੀ ਗੱਲ ਨਹੀਂ ਹੁੰਦੀ ਵਧੀਆ ਹੁੰਦਾ ਯਾਨੀ ਕਿ ਉਹਨੂੰ ਯਾਦ ਕਰਨਾ ਚਾਹੀਦਾ ਮੈਂ ਉਹ ਮੁਰਗੀ ਨੂੰ ਯਾਦ ਕਰਦਾ ਉਹ ਮੁਰਗੀ ਦੇ ਥਲੇ ਜਮ 12 ਢੇ ਦਿੰਦੀ ਹੁੰਦੀ ਉਹ 12 ਵਿੱਚੋਂ 10 ਬੱਚੇ ਮੋਜਰ ਹੁੰਦੇ ਸੀ ਐਵੇਂ ਦੀ ਮੁਰਗੀ ਸੀ ਉਹ ਚੰਨੋ ਵੀ ਬਣਾਉਂਦੀ ਆ ਮੋਜਰ ਪਰ ਚੰਨੋ ਦੇ ਇੱਥੇ ਦਾ ਆ ਚੰਨੋ ਜਿੱਦਾਂ ਇੱਕ ਝੋਲ ਦਿੱਤੀ ਉਹਨਾ ਸਾਰੇ ਆਪਣੇ ਤੇ ਲੈ ਗਈ ਉਹਦੋਂ ਬਾਅਦ ਅਗਲੀ ਝੋਲ ਦਿੱਤੀ ਉਹ ਸਾਰੇ ਅੰਡਰਟੈਗ ਤੇ ਲੈ ਗਈ ਲੇਕਿਨ ਉਹ ਮੁਰਗੀ ਸੀਗੀ ਉਹ ਯਾਰ 12 ਅੰਡਿਆਂ ਦੇ ਵਿੱਚੋਂ ਦੇਖ ਲਓ ਵੀ 10 ਅੰਡਿਆਂ 'ਚ ਬੱਚੇ ਜਿਹੜੇ ਸੀਗੇ ਉਹ ਇਹਦੇ ਬਣਦੇ ਹੁੰਦੇ ਮੋਜਰ ਹਿਸਾਬ ਲਾ ਲਓ ਤੇ ਚਲੋ ਦੇਖਦੇ ਆ ਕੋਈ ਉਵੇਂ ਦੀ ਮੁਰਗੀ ਦੁਬਾਰਾ ਮਿਲੀ ਕਰਾਂਗੇ ਸ਼ੌਂਕ ਜਿਹੜੀ ਮੁਰਗੀ ਉਹ ਲੈਣੀ ਆ ਵੀ ਯਾਨੀ ਕਿ ਜਿੱਨਾਂ ਦਾ ਆਪਣੇ ਕੋਲ ਅੰਡਰਟੈਗਰ ਹੈਗਾ ਆ ਵੀ ਇਹਨੇ ਲਾਈ ਆ ਆਪਾਂ ਬਾਕੀ ਦੇਖਦੇ ਆ ਅੱਗੇ ਆਉਣ ਵਾਲੇ ਟਾਈਮ 'ਚ ਕਿੰਨਾ ਚਿਰ ਆਪਾਂ ਇਹਦਾ ਸ਼ੌਂਕ ਕਰ ਪਾਉਨੇ ਆ ਤੇ ਲੇਕਿਨ ਕੋਸ਼ਿਸ਼ ਤਾਂ ਇਹੀ ਹੈ ਜਿੰਨਾ ਚਿਰ ਮੈਂ ਸ਼ੌਂਕ ਕਰਾਂ ਅੰਡਰ ਟੈਗਰ ਮੇਰੇ ਕੋਲ ਹੀ ਰਵੇ ਕੋਸ਼ਿਸ਼ ਤਾਂ ਮੈਂ ਇਹੀ ਕਰਦਾ ਪਿਆ ਕਿਉਂਕਿ ਜੇ ਆਪਾਂ ਸੇਲ ਕਰਨਾ ਹੁੰਦਾ ਉਹਨੂੰ ਕਰੋ ਤਾਂ ਕਰ ਦੇਣਾ ਪਹਿਲਾਂ ਇੱਕ ਵਾਰੀ ਸੇਲ ਕਰ ਦਿੱਤਾ ਸੀ ਅਜੇ ਭਰਾ ਨੂੰ ਮਲੇਸ਼ੀਆ ਵਾਲੇ ਨੂੰ ਬਾਅਦ ਚ ਆਪਾਂ ਲੈ ਆਂਦਾ ਸੀਗਾ ਕਿਉਂਕਿ ਯਾਰ ਇਹਦੇ ਬੱਚਿਆਂ ਦੀ ਡਿਮਾਂਡ ਬਹੁਤ ਆ ਤੇ ਬੱਚੇ ਵਿਕੇ ਵੀ ਬਹੁਤ ਮਹਿੰਗੇ ਰੇਟ ਤੇ ਜਿੰਨੇ ਪੈਸੇ ਮੰਗੇ ਉਨੇ-ਉਨੇ ਪੈਸੇ ਦੋਸਤਾਨੇ ਭਰੇ ਆ ਐਵੇਂ ਗੱਪਾਂ ਮਾਰੀ ਜਾਵਾਂ ਵੀ ਨਹੀਂ ਭਰੇ ਆ ਪਾ ਬੱਚੇ ਵੀ ਜਿਹੜੇ ਪੁਰਾਣੇ ਆਪਣੇ ਨਾਲ ਜੁੜੇ ਹੋਏ ਉਹਨਾਂ ਨੂੰ ਪਤਾ ਵੀ ਕਿਸ ਰੇਟ ਤੇ ਇਹਦੇ ਬੱਚੇ ਵਿਕੇ ਆ 4-4000 45-4500 ਜੋੜੀ ਦਾ ਯਾਨੀ ਕਿ ਜਿਹੜੀ ਜੋੜੀ ਹੋ ਜਾਂਦੀ ਸੀ ਕਿ ਢਾਈ ਤਿੰਨ ਮਹੀਨੇ ਦੀ ਜੋੜੀ ਆ ਨਾ 4-4000 45-4500 ਦੀ ਲੇਕਿਨ ਬੱਚੇ ਵਿਗਦੇ ਜੀ ਉਹ ਮਿਸ ਰੋਜੀ ਦਾ ਮੁਰਗਾ ਇਹੋ ਬਣਾਉਂਦਾ ਹੁੰਦਾ ਇਹ ਬੱਚੇ ਠੀਕ ਹੈ ਬਣਾਏ ਚੰਨੋ ਨਾ ਵੀ ਚੰਗੇ ਆ ਲੇਕਿਨ ਇਹ ਚੰਨੋ ਤੁਹਾਨੂੰ ਦੱਸਿਆ ਇੱਕ ਝੋੜੀ ਦੇ ਵਿੱਚ ਮੋਦਰ ਬਣਾ ਦਿੰਦੀ ਆ ਇੱਕ ਦੇ ਵਿੱਚ ਸਾਰੇ ਬੱਚੇ ਆਪਣੇ ਦੇ ਲਈ ਜਾਂਦੀ ਆ ਮौज ਤੋਂ ਬਿਨਾ ਤੇ ਆਪਣੇ ਜਿਹੜੇ ਦੋਸਤ ਜੁੜੇ ਉਹ ਕਹਿੰਦੇ ਯਾਰ ਜਿੱਦਾਂ ਅੰਡਰਟੈਕਰ ਲੈ ਦੇ ਜਵਾਨੀ ਵਾਲੀਆਂ ਗਲਾਵਤਾਂ ਦਿਖਾਉਂਦਾ ਪਿਆ ਉਹ ਕਹਿੰਦੇ ਵੀ ਯਾਰ ਜਿੱਦਾਂ ਇਹ ਮੋਜਰਿਆ ਤੇ ਇਦਾਂ ਹੀ ਇਹਦੇ ਮੋਜਰ ਬੱਚੇ ਹੋਣ ਠੀਕ ਹੈ ਬਾਕੀ ਇਹਦੇ ਬੱਚਿਆਂ ਦਾ ਆਪਾਂ ਨੂੰ ਅਜੇ ਤੱਕ ਲੰਬਾ ਨਹੀਂ ਆਇਆ ਠੀਕ ਹੈ ਆਹ ਦੋਂਜ ਕੋਈ ਜਾਨਵਰ ਤਰਿਆ ਹੋਊਗਾ ਉਹ ਬੱਕਰੀ ਗੱਲ ਆ ਐਮੀ ਤੁਹਾਨੂੰ ਕਹੀਏ ਵੀ ਛੱਟ ਦੇ ਨਹੀਂ ਜਾਨਵਰ ਦੌੜਿਆ ਇਸ ਮੁਰਗੇ ਦਾ ਇਸ ਕਰਕੇ ਇਹ ਮੁਰਗਾ ਇੰਨਾ ਜ਼ਰ ਹੋ ਗਿਆ ਮੇਰੇ ਕੋਲ ਰੱਖੇ ਨੂੰ ਛੱਟ ਤੇ ਛੱਟ ਤੇ ਕਿਸੇ ਦੀ ਅਜੇ ਤੱਕ ਜਾਨੀ ਕਿ ਹਿੰਮਤ ਨਹੀਂ ਹੋਈ ਵੀ ਇਹਦਾ ਇਹਦਾ ਗਾਂ ਪੱਠਾ ਜਾਂ ਜਾਂ ਇਹਦਾ ਕੋਈ ਬੱਚਾ ਢਾ ਦੇਵੇ ਇਹ ਚੀਜ਼ ਦਾ ਆਪਾਂ ਮਾਨ ਨਹੀਂ ਕਰਦੇ ਛੱਟ ਤੇ ਨਹੀਂ ਇਹਦਾ ਪੱਠਾ ਧੋੜਿਆ ਬੰਦਿਆਂ ਨੇ ਜੂੜਤਾ ਬਹੁਤ ਆਇਆ ਵੀ ਛੱਟ ਤੇ ਢਾਦੀਏ ਪਰ ਛੱਟ ਤੇ ਨਹੀਂ ਧੋੜਿਆ ਆ ਦੋ ਦੂਜੇ ਨਿਕਲ ਗਿਆ ਤੇ ਇਹਦਾ ਪੱਠਾ ਇੱਕ ਬਰਾਬਰ ਵੀ ਰਿਹਾ ਠੀਕ ਹੈ ਤੇ ਬਾਕੀ ਜੰਮੂ ਬਈਦਾਨਚ ਕੋ ਗਿਆ ਸੀਗਾ ਇੱਕ ਪੱਠਾ ਉਹਨਾਂ ਨੇ ਵੀ ਵਧੀਆ ਉੱਥੇ ਜਾ ਕੇ ਚੁੰਗਾ ਕਹਿੰਦੇ ਚੱਲਿਆ ਲੜਾਇਆ ਵੀ ਆ ਮੇਰੇ ਹਿਸਾਬ ਨਾਲ ਹੁਣ ਵੀ ਹੋਣੀਆਂ ਆ ਉਹਨਾਂ ਦੇ ਕੋਲ ਚੁੰਗਾ ਤੇ ਇਹਦੀਆਂ ਜਿਹੜੀਆਂ ਪੱਟੀਆਂ ਆਪਾਂ ਗਾਂ ਸੇਲ ਕੀਤੀਆਂ ਜਾਨੀ ਕਿ ਜਿਹੜੇ ਦੋਸਤ ਆਪਣੇ ਕੋਲੋਂ 7 7 600 ਦਾ ਬੱਚਾ ਲੈ ਕੇ ਗਿਆ ਸੀ ਉਹਨਾਂ ਨੇ ਵੀ 2 200 4 35 3500 25 2500 ਦੀਆਂ ਗਾਂ ਇਹਦੀਆਂ ਧੀਆ ਹੀ ਸੇਲ ਕੀਤੀਆਂ ਤੇ ਬੰਦਿਆਂ ਨੇ ਲਈਆਂ ਵੀ ਆ ਯਾਰ ਰਸ ਕੇ ਕਿਉਂਕਿ ਇਹ ਕੁਆਲਿਟੀ ਹੁੰਦਾ ਜਾਨਵਰਾਂ ਦੇ ਵਿੱਚ ਇੱਕ ਤਾਂ ਸੋਹਣਾਪਨ ਆਉਂਦਾ ਦੂਜੀ ਲੱਤਾਂ ਦੇ ਉੱਪਰ ਮौज ਆਉਂਦੀ ਆ ਪੈਰ ਮौज ਤੇ ਇੱਕ ਇਹ ਇਹ ਖਾਸੀਅਤ ਹੈ ਜਿੱਦਾਂ ਇਹ ਆਪ ਚਮਕਦਾ ਇਹਦੇ ਬੱਤੀਆਂ ਦੀ ਵੀ ਗਾਂ ਇਦਾਂ ਹੀ ਖਾਸੀਅਤ ਹੈ ਗਾਂ ਚਮਕ ਹੁੰਦੀ ਹੈ ਪੂਰੀ ਜਿੱਦਾਂ ਜਨਮਤ ਤੁਰਿਆ ਫਿਰਦਾ ਦੱਸਦਾ ਆ ਵੀ ਮੈਂ ਹੈਗਾ ਜਿੱਦਾਂ ਆਪਾਂ ਰਾਤੀ ਕੱਲ ਪੱਠੇ ਦਾ ਸ਼ੌਂਕ ਕਰਾਇ ਦੇਖਿਆ ਸੀਗਾ ਤੁਸੀਂ ਤੇ ਬਾਕੀ ਇੱਥੇ ਆਪਾਂ ਅੱਜ ਦੇ ਬਲੌਗ ਦਾ ਐਂਡ ਕਰਦੇ ਆ ਮਿਲਦੇ ਆਂ ਫਿਰ ਅਗਲੇ ਬਲੌਗ ਚ ਠੀਕ ਹੈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਠੀਕ ਹੈ ਇੱਥੇ ਬਾਕੀ ਆਪਣੇ ਚੈਨਲ ਨੂੰ ਯਾਰ ਵੱਧ ਤੋਂ ਵੱਧ ਸਪੋਰਟ ਕਰੋ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਕਿਉਂਕਿ ਤੁਹਾਡੇ ਯਾਰਾ ਉਸਾਂ ਨੂੰ ਸਪੋਰਟ ਨਾਲ ਹੀ ਆ ਠੀਕ ਹੈ ਮਿਲਦੇ ਆਂ ਫਿਰ ਅਗਲੇ ਵਲੌਗ ਚ ਉਹ ਫੇਰਦੀ ਆਪਣੀ ਮੁਰਗੀ ਰਾਣੋ ਉਹ ਫੇਰਦੀ ਇਹ ਗਲਵੀ ਮੁਰਗੀ ਜੋੜਾ ਜੀ ਦੀ ਇੱਥੇ ਆਪਾਂ ਵਲੌਗ ਦਾ ਐਂਡ ਕਰਦੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ